ਜਿਹੜੇ ਮਸਲੇ ਵਾਸਤੇ ਅੱਜ ਅਸੀਂ ਪ੍ਰੈਸ ਨਾਲ, ਮੀਡੀਆ ਨਾਲ ਗੱਲਬਾਤ ਕਰ ਰਹੇ ਹਾਂ, ਉਹ The Punjab Apartment and Property Regulation Act ਜਿਹੜਾ, ਉਹਦੇ 'ਚ ਸੋਧ ਕੀਤੀ ਸਰਕਾਰ ਨੇ, ਜਿਹੜਾ ਕਿ ਅਮੈਂਡਮੈਂਟ 5 ਤਰੀਕ ਨੂੰ, ਨਵੰਬਰ ਦੀ 5 ਤਰੀਕ 2024 ਨੂੰ ਛਪ ਕੇ ਲਾਗੂ ਹੋ ਚੁੱਕਾ ਵਾ। ਉਹਦੇ ਬਾਵਜੂਦ ਆਮ ਜਨਤਾ ਨੂੰ ਕੋਈ ਰਿਲੀਫ ਨਹੀਂ ਮਿਲ ਰਹੀ। ਉਹਦੇ ਵਾਸਤੇ ਅੱਜ ਸਾਰੀ Punjab Property Dealers and Colonizer Association ਵੱਲੋਂ ਇਹ ਗੱਲਬਾਤ ਕੀਤੀ ਜਾ ਰਹੀ ਹੈ। ਅੱਜ ਪੰਜਾਬ ਦੀ ਜਨਤਾ ਇੰਨੀ ਕੁ ਹਤਾਸ਼ ਤੇ ਨਿਰਾਸ਼ ਮਹਿਸੂਸ ਕਰ ਰਹੀ ਹੈ ਕਿ ਕਾਨੂੰਨ ਬਣਨ ਦੇ ਬਾਵਜੂਦ ਵੀ ਜੋ ਉਹਨਾਂ ਦੇ ਹਿੱਤ ਵਾਸਤੇ ਚੀਜ਼ ਬਣਾਈ ਸਰਕਾਰ ਨੇ, ਉਹ ਲਾਗੂ ਨਹੀਂ ਹੋ ਪਾ ਰਹੀ। ਆਫੀਸਰ ਲੌਬੀ ਦਾ ਇਹ ਕਹਿਣਾ ਵਾ ਕਿ ਸਾਨੂੰ ਕਲੈਰਿਟੀ ਨਹੀਂ ਆ ਔਰ ਅਸੀਂ ਉਹ ਕਲੈਰਿਟੀ ਨਾ ਹੋਣ ਕਰਕੇ ਕੋਈ ਦਸਤਾਵੇਜ਼ ਜਿਹੜੇ ਰਜਿਸਟਰਡ ਨਹੀਂ ਕਰ ਪਾ ਰਹੇ। ਇੱਥੇ ਗੱਲ ਸੋਚਣ ਵਾਲੀ ਇਹ ਆ ਕਿ ਸਰਕਾਰ ਨੇ ਪਹਿਲੇ ਤੇ ਜਿਹੜੀ ਅਮੈਂਡਮੈਂਟ ਐਕਟ ਬਣਾਇਆ, ਉਹਦੇ 'ਚ ਕਲੈਰਿਟੀ ਕਿਉਂ ਨਹੀਂ ਕੀਤੀ? ਔਰ ਜੇ ਉਸ ਤੋਂ ਬਾਅਦ ਕੋਈ notification ਉਹਦੇ 'ਚ ਲਿਖਿਆ ਵਾ ਕਿ ਸਰਕਾਰ ਲਾਗੂ ਕਰੇਗੀ, ਤੇ ਉਹ notification ਹੁਣ ਤੱਕ ਕਿਉਂ ਨਹੀਂ ਮਤਲਬ ਸਾਹਮਣੇ ਆ ਰਿਹਾ? ਇਹ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਜਿਹੜੇ ਆ ਮੌਜੂਦਾ ਸਰਕਾਰ ਦੇ ਉੱਤੇ ਲੱਗਦੇ ਆ। ਅੱਜ ਹਾਲਾਤ ਇਹ ਬਣੇ ਆ ਕਿ ਸਾਡੀ ਕੁਝ ਕਲੋਨੀਆਂ ਦੇ ਸਾਥੀ ਜਿਹੜੇ ਇੱਥੇ ਨਾਲ ਬੈਠੇ ਆ, ਉਹਦੀਆਂ NOC ਲੈਣ ਦੇ ਬਾਵਜੂਦ ਸੰਬੰਧਿਤ ਵਿਭਾਗ ਜਿਹੜਾ ਪੁੱਡਾ ਵਾ, ਉਹਨਾਂ ਨੇ ਉਹਨਾਂ ਦੀਆਂ ਜਾ ਕੇ ਜਿਹੜੀਆਂ ਪਲਾਟਸ ਦੀ ਨੀਹਾਂ ਭਰੀਆਂ ਵਾ, ਉਹਨਾਂ ਨੂੰ ਤੋੜ ਦਿੱਤਾ ਵਾ। ਦੇਖੋ, ਸਰਕਾਰ ਨੂੰ ਇੱਕ ਰੈਵਨਿਊ ਦੇਣ ਦੇ ਬਾਵਜੂਦ NOC ਦੀ ਸ਼ਰਤ ਤੇ ਹੁਣ ਖਤਮ ਹੋ ਗਈ ਹੈ, ਲੇਕਿਨ ਅਸੀਂ ਉਹ ਵੀ ਲੈ ਚੁੱਕੇ ਹਾਂ ਕਈ ਜਗ੍ਹਾ ਤੇ, ਉਹਦੇ ਬਾਵਜੂਦ ਸਾਡਾ ਨੁਕਸਾਨ ਹੋ ਰਿਹਾ। ਮਤਲਬ ਇਹ ਕਿਸ ਤਰ੍ਹਾਂ ਦਾ ਰਾਜ ਚੱਲ ਰਿਹਾ? ਇਹ ਧੱਕੇਸ਼ਾਹੀ ਕਿਉਂ ਹੋ ਰਹੀ ਹੈ? ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ? ਇਹ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਆ ਔਰ ਇਹਨਾਂ ਦੇ ਜਵਾਬ ਆਮ ਜਨਤਾ ਸਰਕਾਰ ਤੋਂ ਮੰਗ ਰਹੀ ਹੈ। ਸੋ ਸਾਡੀ ਇਹੀ ਬੇਨਤੀ ਆ ਕਿ ਜੋ ਵੀ ਹੈ ਨਾ, ਜਿੰਨਾ ਵੀ ਪਬਲਿਕ ਇੰਟਰਸਟ ਵਿੱਚ ਅਸੀਂ ਗੱਲ ਕਰ ਰਹੇ ਹਾਂ, ਜੋ ਸਰਕਾਰ ਚਾਹੁੰਦੀ ਆ, ਉਹਨੂੰ ਫੌਰੀ ਤੌਰ ਤੇ ਲਾਗੂ ਹੋਣਾ ਚਾਹੀਦਾ ਵਾ। ਅਦਰਵਾਈਜ਼ ਲੋਕ ਬਹੁਤ ਪਰੇਸ਼ਾਨ ਨੇ। ਜਿਸ ਦਿਨ ਪੰਜਾਬ ਦੀ ਸੜਕਾਂ ਦੇ ਉੱਤੇ ਆ ਗਈ ਨਾ, ਲੋਕ ਸੜਕਾਂ ਤੇ ਆ ਗਏ, ਉਸ ਦਿਨ ਔਖਾ ਹੋ ਜਾਊਗਾ, ਬਹੁਤ ਮੁਸ਼ਕਲ ਹੋਊਗਾ, ਕਿਉਂਕਿ ਲੋਕ ਅੰਦਰੋਂ ਅੱਜ ਦੁਖੀ ਨੇ, ਪਰੇਸ਼ਾਨ ਨੇ। ਪ੍ਰਾਪਰਟੀ ਦਾ ਮੈਟਰ, ਹਰ ਇੱਕ ਬੰਦੇ ਦੀ ਜੀਵਨ ਦੀ ਪੂਰੀ ਪੂਰੀ ਪੂੰਜੀ ਲੱਗੀ ਹੁੰਦੀ ਉਹਦੇ 'ਚ। ਸੋ ਮੇਰੀ ਇਹੀ ਬੇਨਤੀ ਹੈ ਕਿ ਇਸ ਮਸਲੇ ਨੂੰ ਜਿੰਨਾ ਜਲਦੀ ਹੋ ਸਕੇ ਉਹਨੂੰ ਜਲਦੀ ਤੋਂ ਜਲਦੀ ਹੱਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ। ਧੰਨਵਾਦ।
ਜਿਹੜੀ ਪ੍ਰੈਸ ਕਾਨਫਰੰਸ ਸਾਡੀ ਯੂਨੀਅਨ ਵੱਲੋਂ ਹੋ ਰਹੀ ਆ, ਉਹਦੇ ਵਿੱਚ ਸਾਡੇ ਪ੍ਰਧਾਨ ਜੀ ਨੇ ਔਰ ਸਾਡੇ ਐਡਵੋਕੇਟ ਸਾਹਿਬ ਨੇ ਤੁਹਾਨੂੰ ਜ਼ਿਆਦਾਤਰ ਤੇ ਦੱਸ ਹੀ ਦਿੱਤਾ ਹੈ ਕਿ ਸਾਡੀ ਪਿਛਲੇ ਦਿਨੀਂ ਮੈਡਮ ਡਿਪਟੀ ਕਮਿਸ਼ਨਰ ਨਾਲ ਮੀਟਿੰਗ ਹੋਈ ਸੀਗੀ। ਉਹਨਾਂ ਸਾਨੂੰ ਭਰੋਸਾ ਦਿੱਤਾ ਸੀਗਾ ਕਿ 23 ਤਰੀਕ ਨੂੰ ਜਿਹੜੀ ਹੈ ਜਿਮਨੀ ਚੋਣ ਦੀ ਇਲੈਕਸ਼ਨ ਹੋਈ ਆ, ਉਹਦੀ ਗਿਣਤੀ ਹੋ ਜਾਣੀ ਆ, ਉਸ ਤੋਂ ਬਾਅਦ ਤੁਰੰਤ ਹੀ ਜਿਹੜਾ notification ਜਾਰੀ ਹੋ ਜਾਵੇਗਾ। ਅਸੀਂ ਉਹਨਾਂ ਨੂੰ 25 ਤਰੀਕ ਤੱਕ ਦਾ ਟਾਈਮ ਦਿੱਤਾ ਸੀਗਾ। ਅੱਜ 25 ਤਰੀਕ ਹੈ, ਸ਼ਾਮ ਤੱਕ ਵੇਟ ਕਰਾਂਗੇ। ਜੇ notification ਸਰਕਾਰ ਵੱਲੋਂ ਹੋ ਜਾਂਦਾ ਹੈ ਰਜਿਸਟਰੀਆਂ ਹੋਣ ਦਾ, ਬਿਜਲੀ ਦੇ ਮੀਟਰ ਲੱਗਣ ਦਾ, ਫਿਰ ਤੇ ਬਹੁਤ ਵਧੀਆ ਕੰਮ ਹੋਏਗਾ, ਨਹੀਂ ਤੇ ਜੋ ਵੀ ਅਗਲਾ ਫੈਸਲਾ ਹੋਏਗਾ। ਸਾਡੇ ਕੋਲ ਆਏ ਸੀਗੇ CID ਅਫਸਰ, ਉਹਨਾਂ ਕਿਹਾ ਵਾ ਸਾਨੂੰ ਵੀ ਤੁਸੀਂ ਇੱਕ ਦੋ ਦਿਨ ਦਾ ਟਾਈਮ ਦਿਓ, ਉਹਦੇ ਬਾਰੇ ਅਸੀਂ ਸ਼ਾਮ ਨੂੰ ਦੇਰ ਰਾਤ ਵਿਚਾਰ ਕਰਾਂਗੇ ਕਿ ਕੀ ਕਰਨਾ ਵਾ।
ਦੇਖੋ ਜੀ, ਅੱਜ Punjab Real Estate Dealers and Colonizer Association ਵੱਲੋਂ ਬੀਤੇ ਦਿਨੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਮੈਡਮ ਸਾਕਸ਼ੀ ਸਾਹਨੀ ਨਾਲ ਮੁਲਾਕਾਤ ਕੀਤੀ ਸੀ। ਉਹ ਇਸ ਸੰਬੰਧ ਵਿੱਚ ਕੀਤੀ ਗਈ ਸੀ ਵੀ ਜੋ ਪੰਜਾਬ ਸਰਕਾਰ ਨੇ 1995 ਐਕਟ ਜਿਹੜਾ ਸੀ, Punjab Apartment and Property Act, ਉਹਦੇ ਵਿੱਚ ਸੋਧ ਕਰਕੇ 31 ਜੁਲਾਈ 2024 ਕਾਨੂੰਨ ਬਣਾਇਆ ਸੀ। ਉਹ notification ਜਾਰੀ ਹੋ ਗਿਆ, ਲੇਕਿਨ ਉਹਦੀ ਅੱਜ ਤੱਕ ਕੋਈ ਪਾਲਣਾ ਨਹੀਂ ਕੀਤੀ ਗਈ। ਲੋਕ ਬਹੁਤ ਪਰੇਸ਼ਾਨ ਆ। ਮਾਨ ਸਾਹਿਬ ਦੀ ਫੋਟੋ ਲੈ ਕੇ, ਮਾਨ ਸਾਹਿਬ ਦੀ ਵੀਡੀਓ ਲੈ ਕੇ ਤਹਿਸੀਲਦਾਰਾਂ ਨਾਲ ਜਾ ਕੇ ਲੜਨ ਡੇ ਆ ਕਿ ਦੇਖੋ, ਜੇ ਮਾਨ ਸਾਹਿਬ ਨੇ NOC ਖਤਮ ਕਰਨ ਦਾ ਐਲਾਨ ਕੀਤਾ ਵਾ, notification ਜਾਰੀ ਕਰਤਾ, ਗਵਰਨਰ ਸਾਹਿਬ ਦੇ ਸਾਈਨ ਹੋ ਗਏ ਆ, ਕਾਨੂੰਨ ਬਣ ਗਿਆ, ਤੇ ਕਾਨੂੰਨ ਦੀ ਪਾਲਣਾ ਤੇ ਆਮ ਬੰਦੇ ਨੇ ਤੇ ਕਰਨੀ ਆ, ਪਰ ਕਰਾਉਣੀ ਕਿਹਨੇ ਆ? ਉਹਦੇ ਇਹ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਵਾ, ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਆ, ਉਹਨਾਂ ਨੂੰ ਸਰਕਾਰ ਨੇ ਜਿਹੜਾ notification ਜਾਰੀ ਕੀਤਾ, ਉਹ ਮੰਨਦੇ ਹੀ ਨਹੀਂ ਆ। ਉਹ ਕਹਿੰਦੇ ਜੀ ਇਹਦੇ ਵਿੱਚ ਸਾਨੂੰ ਸਮਝ ਨਹੀਂ ਲੱਗਣ ਡਈ ਵੀ ਕੀ ਲਿਖ ਦਿੱਤਾ। ਦੇਖੋ, ਸਿਵਾਏ ਅੰਮ੍ਰਿਤਸਰ ਤੋਂ ਹੋਰ ਕਿਤੇ ਰਜਿਸਟਰੀਆਂ ਨਹੀਂ ਹੋਈਆਂ। 12 ਤਰੀਕ ਨੂੰ, 12 ਨਵੰਬਰ ਨੂੰ ਅੰਮ੍ਰਿਤਸਰ 'ਚ ਰਜਿਸਟਰੀਆਂ ਹੋਈਆਂ। ਉਹ ਰਜਿਸਟਰੀਆਂ ਹੋਈਆਂ, ਸਰਕਾਰ ਨੂੰ ਰੈਵਨਿਊ ਵੀ ਆਇਆ। ਸਰਕਾਰ ਦਾ ਖਜ਼ਾਨਾ ਕਿਤਨਾ ਭਰੂਗਾ ਜੇ ਇਹ ਮਤਲਬ ਰਜਿਸਟਰੀਆਂ ਨਹੀਂ ਕਰਨਗੇ ਜਾ ਕੇ? ਅਸੀਂ ਫਿਰ ਉਦਣ ਮੈਡਮ ਡਿਪਟੀ ਕਮਿਸ਼ਨਰ ਦੇ ਨਾਲ ਜਦੋਂ ਗੱਲਬਾਤ ਹੋਈ, ਉਹਨਾਂ ਇਹ ਸਾਨੂੰ ਐਕਸਕਿਊਜ਼ ਦਿੱਤਾ ਵੀ ਪੰਜਾਬ ਦੇ ਵਿੱਚ ਚਾਰ ਵਿਧਾਨ ਸਭਾ ਦੀਆਂ ਬਾਈ ਇਲੈਕਸ਼ਨਾਂ ਹੋਣੀਆਂ, ਇਲੈਕਸ਼ਨ ਕੋਡ ਲੱਗਾ ਵਾ, ਉਸ ਤੋਂ ਬਾਅਦ 23 ਤਰੀਕ ਦਾ ਸਾਨੂੰ ਟਾਈਮ ਦਿਓ, 23 ਤੋਂ ਬਾਅਦ ਜਿਹੜਾ ਵਾ ਉਹ notification ਜਿਹੜੀ ਸੋਧ ਕਰਨੀ ਆ ਜਾਂ ਕੋਈ ਸਪਲੀਮੈਂਟਰੀ ਕੋਈ ਜਾਰੀ ਹੋਣਾ ਵਾ, ਤੇ 23 ਤਰੀਕ ਦਾ ਸਾਨੂੰ ਟਾਈਮ ਦਿਓ। ਤੇ ਅਸੀਂ ਫਿਰ ਉਹ ਸਹਿਮਤੀ ਪ੍ਰਗਟ ਕਰਦੇ ਹੋਏ ਉਹਨਾਂ ਨੂੰ 25 ਤਰੀਕ ਦਾ ਟਾਈਮ ਦਿੱਤਾ ਸੀ ਵੀ 25 ਤਰੀਕ ਤੀਕ notification ਜੇ ਕੋਈ ਸੋਧ ਕਰਾਉਣੀ ਹੈ ਤਾਂ ਕਰ ਦਿਓ, ਲੋਕਾਂ ਨੂੰ ਤੰਗ ਨਾ ਕਰੋ, ਲੋਕਾਂ ਦੀਆਂ ਰਜਿਸਟਰੀਆਂ ਕਰੋ। ਲੋਕ ਪਰੇਸ਼ਾਨ ਆ, ਨਿਰਾਸ਼ ਹੋ ਕੇ ਲੜਦੇ ਹੋਏ ਤਹਿਸੀਲਦਾਰਾਂ ਨਾਲ ਵਾਪਸ ਜਾਣ ਡੇ ਆ ਵੀ ਮੁੱਖ ਮੰਤਰੀ ਦਾ ਹੁਕਮ ਨਹੀਂ ਤੁਸੀਂ ਮੰਨਣ ਡੇ, ਕੀ ਗਵਰਨਰ ਸਾਹਿਬ ਫੋਨ ਕਰਨਗੇ ਇਹਨਾਂ ਨੂੰ ਵੀ ਤੁਸੀਂ ਕੰਮ ਕਰੋ ਜਾ ਕੇ? ਮਤਲਬ ਇਹ ਉਲਝਣ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਣ ਡਿਆ, ਸਰਕਾਰ ਦਾ ਖਜ਼ਾਨੇ ਦਾ ਨੁਕਸਾਨ ਹੋਣ ਡਿਆ। ਅਸੀਂ ਫਿਰ ਅਨਾਉਂਸਮੈਂਟ ਕੀਤੀ ਵੀ ਜੇ 25 ਨਵੰਬਰ ਤੱਕ ਜੇ ਇਹ ਨਹੀਂ ਜਾਰੀ ਕਰਦੇ notification, ਨਵਾਂ ਨਹੀਂ ਜਾਰੀ ਕਰਦੇ ਸੋਧ ਵਾਲਾ, ਤੇ 26 ਨਵੰਬਰ ਨੂੰ ਆਪਾਂ ਫਿਰ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਜਗ੍ਹਾ ਜਿੱਥੇ ਕੋਈ ਆਪਣਾ ਡਿਸਾਈਡ ਕਰਕੇ ਪਾਣੀ ਦੀਆਂ ਟੈਂਕੀਆਂ ਤੇ ਚੜ੍ਹਾਂਗੇ। ਉੱਥੇ ਸਰਕਾਰ ਦਾ ਜਿਹੜਾ notification ਆ, ਇਹਨੂੰ ਆਪਾਂ ਉੱਤੋਂ ਫਿਰ ਕਾਪੀਆਂ ਸੁੱਟਾਂਗੇ ਥੱਲੇ ਵੀ ਇਹ ਕਿਸੇ ਕੰਮ ਦਾ ਨਹੀਂ ਹੈਗਾ। ਕਾਨੂੰਨ ਬਣਾਉਣ ਦਾ ਫਾਇਦਾ ਕੀ ਜੇ ਕਿਸੇ ਦਾ ਕੋਈ ਲਾਭ ਹੀ ਨਹੀਂ ਹੋਣਾ ਇਹਦਾ? ਅਸੀਂ ਸ਼ਾਂਤਮਈ ਤਰੀਕੇ ਦੇ ਨਾਲ, ਜਿਸ ਤਰ੍ਹਾਂ ਅਸੀਂ ਸ਼ਹਿਰ ਦੇ ਇੱਕ ਜ਼ਿੰਮੇਵਾਰ ਨਾਗਰਿਕ ਆ, ਸਾਡੀ ਐਸੋਸੀਏਸ਼ਨ ਜਿਹੜੀ ਆ ਪ੍ਰਸ਼ਾਸਨ ਦੇ ਨਾਲ ਹਰ ਵਾਰੀ ਤਾਲਮੇਲ ਕਰਦੀ ਆ। ਹਾਲਾਂਕਿ ਕਿੰਨੀ ਵਾਰੀ ਡਿਟੇਨ ਕੀਤਾ ਗਿਆ, ਮੁਲਾਕਾਤ ਦੇ ਨਾਂ ਦੇ ਉੱਤੇ ਡਿਟੇਨ ਕੀਤਾ ਗਿਆ। ਅੱਜ ਵੀ ਸਾਨੂੰ ਬੁਲਾਇਆ ਗਿਆ, ਟਾਈਮ ਕਹਿੰਦੇ ਵੀ ਅਜੇ 2 ਦਿਨ ਹੋਰ ਲੱਗ ਜਾਣੇ, ਸ਼ਾਇਦ ਲੱਗ ਜਾਣ ਲੱਗੇ। ਕੋਈ ਗੱਲ ਨਹੀਂ, 2 ਦਿਨ ਲੱਗ ਜਾਣ, 3 ਦਿਨ ਲੱਗ ਜਾਣ, 5 ਦਿਨ ਲੱਗ ਜਾਣ, ਆਪਾਂ ਪਾਣੀ ਦੀਆਂ ਟੈਂਕੀਆਂ ਤੇ ਚੜ੍ਹਾਂਗੇ ਔਰ ਉਤਰਾਂਗੇ ਉਦਣ ਜਿੱਦਣ ਇਹਦਾ notification ਜਾਰੀ ਹੋ ਜਾਏਗਾ, ਕਿਉਂਕਿ ਲੋਕ ਤੰਗ ਹੈ, ਲੋਕਾਂ ਦੀ ਪਰੇਸ਼ਾਨੀ ਦੇਖੋ, ਨਾ ਤਾਂ ਮੀਟਰ ਲੱਗਣ ਡਿਆ ਕੋਈ ਬਿਜਲੀ ਦਾ ਤੇ ਨਾ ਕੋਈ ਰਜਿਸਟਰੀ ਹੋਣ ਡਈ ਹੈ NOC ਤੋਂ ਬਿਨਾਂ। ਤੇ ਸਰਕਾਰ ਕਿਹੜੀ ਭਾਸ਼ਾ ਵਿੱਚ ਇਹਨਾਂ ਨੂੰ notification ਜਾਰੀ ਕਰੇ ਵੀ ਸਮਝ ਲੱਗੇ।
ਅਸੀਂ ਬੇਨਤੀ ਕਰਨ ਦੇ ਵੀ ਸਪਸ਼ਟ ਪੰਜਾਬੀ ਵਿੱਚ notification ਜਾਰੀ ਕਰੋ ਤਾਂ ਕਿ ਕੋਈ ਕਨਫਿਊਜ਼ਨ ਨਾ ਰਵੇ। ਜਿਸ ਤਰ੍ਹਾਂ ਉਹ ਕਹਿਣ ਡੇ ਆ, ਮੈਡਮ ਉਹ ਦਿਨ ਦੱਸ ਰਹੇ ਸੀ ਡਿਪਟੀ ਕਮਿਸ਼ਨਰ ਵੀ ਇਹ 'ਚ ਸੇਲ ਡੀਡ ਨਹੀਂ ਲਿਖਿਆ, ਹਾਲਾਂਕਿ ਸਪਸ਼ਟ ਲਿਖਿਆ ਸਭ ਕੁਝ। 12 ਤਰੀਕ ਨੂੰ ਜੇ ਰਜਿਸਟਰੀਆਂ ਕੀਤੀਆਂ, 190 ਡਾਕੂਮੈਂਟ ਭੁਗਤੇ ਆ, ਤੇ ਉਹ ਕਿਉਂ ਭੁਗਤੇ? ਉਹ ਕੀ ਗੱਲ, ਉਹ ਕੈਂਸਲ ਕਰਨਗੇ ਜਾ ਕੇ? ਦੇਖੋ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੀ ਬਾਕੀ ਵੀ ਵੇਖਣ ਡੇ ਆ ਵੀ ਅੰਮ੍ਰਿਤਸਰ ਵਾਲੇ ਐਜੀਟੇਸ਼ਨ ਕਰਨ ਡੇ ਆ, ਇਹ ਮੁੜ ਕੇ ਪੂਰੇ ਪੰਜਾਬ 'ਚ ਐਜੀਟੇਸ਼ਨ ਸ਼ੁਰੂ ਹੋ ਜਾਏਗੀ, ਜਿਹਦੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਦੀ, ਸਿੱਧੇ ਤੌਰ ਤੇ ਸਰਕਾਰ ਦੀ ਹੋਏਗੀ ਜੇ ਕੋਈ ਨੁਕਸਾਨ ਹੋਇਆ ਤੇ ਜਾ ਕੇ। ਸਰਕਾਰ ਨੂੰ ਵੀ ਅੱਜ ਵਰਕਿੰਗ ਡੇ ਆ, ਅੱਜ 25 ਦਸੰਬਰ ਨਵੰਬਰ ਦਾ ਦਿਨ ਆ, ਅੱਜ ਵਰਕਿੰਗ ਡੇ ਆ। ਜੇ ਅਮੈਂਡਮੈਂਟ ਕਰਨੀ, ਸੋਧ ਕਰਨੀ ਆ ਤੇ ਤੁਸੀਂ ਉੱਥੋਂ ਕਰਕੇ ਮੇਲ ਕਰਾ ਦਿਓ, ਇਹ ਕਿੱਡਾ ਕੁ ਵੱਡਾ ਮਸਲਾ ਹੈਗਾ? ਉੱਥੋਂ ਕਰਕੇ ਜੇ ਸਰਕਾਰ ਦੀ ਮਨਸਾ ਸਾਫ਼ ਆ ਵੀ ਅਸੀਂ ਲੋਕਾਂ ਨੂੰ ਰਿਲੀਫ ਦੇਣੀ ਆ ਤੇ ਅੱਜ ਕਰਵਾ ਦੇਣ, ਅਸੀਂ ਸ਼ਾਮ ਤੀਕ ਪੋਸਟਪੋਨ ਕਰ ਦਾਂਗੇ, ਨਹੀਂ ਕਰਾਂਗੇ। ਸਾਡਾ ਕੋਈ ਦਿਲ ਥੋੜ੍ਹਾ ਕਰਦਾ ਵੀ ਆਪਾਂ ਇਹੋ ਜਿਹਾ ਕੰਮ ਕਰੀਏ, ਬਟ ਇਹ ਵੀ ਸਾਡੀ ਮਜਬੂਰੀ ਬਣ ਜਾਣੀ ਹੈ। ਸਰਕਾਰ ਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਆ, ਜੇ ਕੋਈ ਕੋਈ ਨੁਕਸਾਨ ਹੋਇਆ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ ਜਗ੍ਹਾ।